ਜਾਂ ਇੱਕ ਪੁਲਿਸ ਪ੍ਰੈਸ ਦੀ ਆਪਣੀ ਇੰਨੀ ਸਾਂਝ ਹੈਗੀ ਹੈ ਪੁਰਾਣੀ, ਅਤੇ ਨਾਲੇ ਵੈਸੇ ਹੀ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਮੈਨੂੰ ਇੰਨਾ ਸਹਿਯੋਗ ਮਿਲ ਰਿਹਾ। ਮਤਲਬ ਤੁਸੀਂ ਇਹ ਸੋਚ ਸਕਦੇ ਆ ਵੀ ਆਊਟ ਆਫ ਦਾ ਵੇ ਹੋ ਕੇ ਵੀ ਸਾਡੇ ਨਾਲ ਖੜ੍ਹਦੇ ਆ, ਅਤੇ ਸਾਡੇ ਲਈ ਬੜੀ ਅੱਛੀ ਓਪਰਚੁਨਿਟੀ ਹੈ ਕਿ ਮੌਕਾ ਮਿਲਿਆ ਕਿ ਅਸੀਂ ਇਹਨਾਂ ਦੇ ਬਰਥਡੇ 'ਤੇ ਸ਼ਾਮਲ ਹੋਏ ਅਤੇ ਮੁਬਾਰਕਬਾਦ ਦਿੱਤੀਆਂ ਅਤੇ ਕੇਕ ਕੱਟਿਆ, ਅਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਅਤੇ ਇਹ ਆਪਣਾ ਸਾਰਾ ਇੱਕ ਆਪਸ 'ਚ ਭਾਈਚਾਰਕ ਦਾ ਪ੍ਰਤੀਕ ਹੈਗਾ। ਅਤੇ ਸਾਡੇ ਵੱਲੋਂ ਇਹੀ ਹੈ ਕਿ ਅਸੀਂ ਸਾਡੀ ਸਾਰੀ ਪੁਲਿਸ, ਫਾਜ਼ਿਲਕਾ ਪੁਲਿਸ ਹਮੇਸ਼ਾ ਪ੍ਰੈਸ ਦੇ ਨਾਲ ਹੈ ਅਤੇ ਰਹੂਗੀ, ਅਤੇ ਇਕੱਠੇ ਅਸੀਂ ਜਿਹੜੇ ਹੈਗਾ ਇੱਕ ਨਹੁੰ ਮਾਸ ਦਾ ਰਿਸ਼ਤਾ ਅਤੇ ਇਕੱਠੇ ਮਿਲ ਕੇ ਕੰਮ ਕਰਾਂਗੇ।
ਪੱਤਰਕਾਰ ਭਾਈਚਾਰੇ ਨਾਲ ਤੁਹਾਡੇ ਤੋਂ ਦ- ਜਿਹੜੇ ਜਿਹੜੇ ਦੋ ਸ਼ਬਦ ਸਾਂਝੇ ਕੀਤੇ ਗਏ ਸੀ ਐਕਟੀਵਿਟੀ ਨੂੰ ਲੈ ਕੇ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਸੰਦੇਸ਼ ਹੈ ਜਿਹੜਾ ਪਬਲਿਕ ਨੂੰ ਵੀ ਦੇਣਾ ਚਾਹੋਗੇ?
ਦੇਖੋ, ਇਹਦੇ 'ਚ ਇਹ ਹੈ ਕਿ ਪਬਲਿਕ ਨੂੰ ਇਹੀ ਸੰਦੇਸ਼ ਹੈ ਆਪਣਾ ਕਿ ਅਸੀਂ ਜਿਹੜਾ ਹੈਗਾ ਸਾਡਾ ਤਨੋ ਮਨੋ ਇਹੀ ਡਿਊਟੀ ਹੁੰਦੀ ਹੈ ਕਿ ਅਸੀਂ ਜਿਹੜਾ ਸੁਸਾਇਟੀ ਦੇ ਵਿੱਚ ਜਿਹੜਾ ਬੰਦਾ ਟਰਬਲ ਕ੍ਰੀਏਟ ਕਰਦਾ, ਚਾਹੇ ਹੁਲੀਗਜ਼ਮ ਕਰਦਾ ਜਾਂ ਕੋਈ ਨਸ਼ੇ ਦਾ ਜਾਂ ਕੋਈ ਵੀ ਇਹੋ ਜਿਹੀ ਐਕਟੀਵਿਟੀ ਕਰਦਾ, ਉਹਨੂੰ ਆਪਾਂ ਆਪਸ 'ਚ ਮਿਲ ਬੈਠ ਕੇ ਉਹਨੂੰ ਖਾਤਮਾ ਕਰੀਏ। ਅਤੇ ਇੱਕੋ ਹੀ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹਦਾ ਆਪਾਂ ਬੈਠ ਕੇ ਸੁਧਾਰ ਕਰ ਸਕਦੇ ਹਾਂ। ਸੋ ਮੈਂ ਹਮੇਸ਼ਾ ਇਹੀ ਸੋਚਦਾ ਵੀ ਸੰਪਰਕ ਜਿਹੜਾ ਹੈਗਾ, ਆਪਾਂ ਪਿੱਛੇ ਹੁਣ ਪ੍ਰੋਗਰਾਮ ਚਲਾਇਆ, ਡੀ ਜੀ ਸਰ ਨੇ ਸਪੈਸ਼ਲੀ ਪੰਜਾਬ ਸਰਕਾਰ ਦੀ ਹਦਾਇਤਾਂ 'ਤੇ ਡੀ ਜੀ ਸਰ ਨੇ ਸਾਨੂੰ ਬਰੀਫ ਕੀਤਾ ਮਿਸ਼ਨ ਸੰਪਰਕ। ਉਹਦਾ ਇਹੀ ਹੈ, ਮਿਸ਼ਨ ਸੰਪਰਕ ਦਾ ਮਤਲਬ ਹੈ ਕਿ ਇੱਕ ਆਪਾਂ ਆਪਸ 'ਚ ਸਾਰੇ ਜੁੜੀਏ, ਜੁੜਨ ਨਾਲ ਜਿਹੜਾ ਹੈਗਾ ਉਹ ਸਾਰੇ ਮਸਲੇ ਆਪਣੇ ਹੱਲ ਹੋ ਜਾਂਦੇ ਆ। ਜਿਹੜਾ ਇੱਕ ਕਮਿਊਨੀਕੇਸ਼ਨ ਗੈਪ ਆ, ਉਹੀ ਟਰਬਲ ਕ੍ਰੀਏਟ ਕਰਦਾ।
ਜੀ।
ਸੋ ਮੈਂ ਇਹੀ ਚਾਹੂੰਗਾ ਕਿ ਆਪਾਂ ਸਾਰੇ ਮਿਲ ਜੁਲ ਕੇ ਰਹੀਏ ਅਤੇ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ।
ਠੀਕ।
ਪ੍ਰਿੰਟ ਮੀਡੀਆ ਵੱਲੋਂ ਸਾਡੇ ਪੱਤਰਕਾਰ ਵੀਰ ਵਿਸ਼ੂ ਛਾਬੜੇ ਦਾ ਜਨਮ ਦਿਨ ਮਨਾ ਰਹੇ ਹਾਂ। ਇਸ ਦੌਰਾਨ ਸਾਡੇ ਵਿਸ਼- ਵਿਸ਼ੇਸ਼ ਮਹਿਮਾਨ ਐਸਐਸਪੀ ਸ਼੍ਰੀ ਵਰਿੰਦਰ ਬਰਾੜ ਜੀ, ਐਸਪੀ ਸਾਹਿਬ ਪ੍ਰਦੀਪ ਸੰਧੂ ਜੀ, ਡੀਐਸਪੀ ਸਬ ਡਿਵੀਜ਼ਨ ਫਾਜ਼ਿਲਕਾ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਮੇਰੇ ਕੋਲ ਕੋਈ ਐਸੇ ਸ਼ਬਦ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਮੈਨੂੰ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਇੱਕ ਪੱਤਰਕਾਰ ਭਰਾ ਦਾ ਜਨਮ ਦਿਨ ਮਨਾਉਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਮੈਂ ਇਹਨਾਂ ਦਾ ਹਮੇਸ਼ਾ ਰਿਣੀ ਹਾਂ। ਮੈਨੂੰ ਉਮੀਦ ਹੈ ਕਿ ਸਾਨੂੰ ਇਹ ਅੱਗੋਂ ਵੀ ਲਗਾਤਾਰ ਇਸੇ ਤਰ੍ਹਾਂ ਸਹਿਯੋਗ ਦਿੰਦੇ।
ਜੋ ਮੇਰਾ ਜਨਮ ਦਿਨ ਸੀ, ਅ, ਪਹਿਲਾਂ ਤਾਂ ਮੈਂ ਐਸਐਸਪੀ ਸਾਹਿਬ, ਐਸਪੀ ਸਾਹਿਬ ਅਤੇ ਡੀਐਸਪੀ ਸਾਹਿਬ ਦਾ ਧੰਨਵਾਦ ਕਰਦਾ ਜੋ ਅੱਜ ਮੇਰੇ ਜਨਮ ਦਿਨ ਤੇ ਇੱਥੇ ਪਹੁੰਚੇ ਨੇ। ਜ਼ਿਲ੍ਹਾ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਐਸੋਸੀਏਸ਼ਨ ਨੇ ਜੋ ਅੱਜ ਸੈਲੀਬ੍ਰੇਟ ਕੀਤਾ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।